ਦੇਖੋ ਜਿਸ ਤਰ੍ਹਾਂ ਦਾ ਪਿਛਲੇ 2-3 ਦਿਨ ਤੋਂ ਸਾਡੇ ਸਨਮਾਨਯੋਗ ਉਪਰਾਸ਼ਟ੍ਰਪਤੀ ਜੀ ਵੱਲੋਂ ਕਿਸਾਨਾਂ ਨੂੰ ਲੈ ਕੇ ਹਮਦਰਦੀ ਪ੍ਰਗਟ ਕੀਤੀ ਗਈ ਹੈ ਉਸ ਹਮਦਰਦੀ ਨੂੰ ਭਾਪਦੇ ਆ ਸਮਝਦੇ ਆ ਜਿਸ ਤਰ੍ਹਾਂ ਦੀ ਉਹਨਾਂ ਨੇ ਗੱਲਬਾਤ ਰੱਖੀ ਉਹਦੇ ਚੋਂ ਅਸੀਂ ਮਹਿਸੂਸ ਕੀਤਾ ਕਿ ਜਿਸ ਵੇਲੇ ਉਹਨਾਂ ਨੇ ਖੇਤੀ ਮੰਤਰੀ ਦੇ ਵੱਲੋਂ ਇਹ ਪੁੱਛਿਆ ਕਿ ਤੁਸੀਂ ਵਾਅਦਾ ਕੀਤਾ ਕੀਤਾ ਤਾਂ ਪੂਰਾ ਕਿਉਂ ਨਹੀਂ ਕੀਤਾ ਤਾਂ ਖੇਤੀ ਮੰਤਰੀ ਵੱਲੋਂ ਕਿਸੇ ਕਿਸਮ ਦਾ ਕੋਈ ਜਵਾਬ ਨਹੀਂ ਆਇਆ ਅਸੀਂ ਮਹਿਸੂਸ ਕਰਦੇ ਸੀਗੇ ਕਿ ਜਵਾਬ ਸਾਨੂੰ ਦੇਣਾ ਚਾਹੀਦਾ ਹੈ ਇਹ ਮੈਸੇਜ ਇਹ ਸਾਰਾ ਮਸੌਦਾ ਸਾਨੂੰ ਮਾਨਯੋਗ ਉਪ ਰਾਸ਼ਟਰਪਤੀ ਜੀ ਦੇ ਪਾਸ ਪਹੁੰਚਾਉਣਾ ਚਾਹੀਦਾ ਹੈ। ਔਰ ਉਹ ਜਿਹੜੇ ਜੋ ਵਸੇ ਫੈਸਲਾ ਲੈ ਕੇ ਦੋਨਾਂ ਫੋਰਮਾਂ ਨੇ ਇੱਕ ਚਿੱਠੀ ਲਿਖੀ ਹੈ ਜਿਹੜੀ ਅੱਜ ਭੇਜ ਦਿੱਤੀ ਗਈ ਹੈ। ਦੂਜੀ ਜਿਹੜੀ ਗੱਲ ਤੁਸੀਂ ਕੀਤੀ ਸੀਗੀ ਕਿ 9 ਤਰੀਕ ਦਾ ਕੀ ਫੈਸਲਾ ਹੈ? 9 ਤਰੀਕ ਦਾ ਫੈਸਲਾ ਮੈਨੂੰ ਲੱਗਦਾ ਕਿ 9 ਤਰੀਕ ਵਾਲਾ ਫੈਸਲਾ ਜਿਹੜਾ ਉਹ ਵੀਰ ਜੀ ਨੇ ਦੱਸਤਾ ਤੁਹਾਨੂੰ ਕਿ ਪੰਜਾਬ ਨੂੰ ਛੱਡ ਕੇ ਪੂਰੇ ਭਾਰਤ ਦੇ ਵਿੱਚ ਜਿਹੜੇ ਲੋਕ ਇਸ ਅੰਦੋਲਨ ਦੇ ਨਾਲ ਜੁੜੇ ਨੇ ਜਿਹੜੇ ਇਹਦੀ ਸਪੋਰਟ ਕਰਨੀ ਚਾਹੁੰਦੇ ਨੇ ਸਾਡੀ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਆਪਣੇ ਆਪਣੇ ਐਮਪੀਜ਼ ਦੇ ਬਾਰਾਂ ਦੇ ਮੂਹਰੇ ਜਾ ਕੇ ਇੱਕ ਦਿਨ ਦਾ ਭੁੱਖ ਹੜਤਾਲ ਕਰਨਗੇ ਇਹ ਫੈਸਲਾ ਲਿਆ ਕੀਤਾ ਗਿਆ ਹੈ ਔਰ ਦੂਸਰਾ ਕੱਲ 6 ਤਰੀਕ ਤੋਂ ਸਾਡੇ ਤਰਨਾਟਕਾ ਤੇਲੰਗਾਨਾ ਦੋਨਾਂ ਸਟੇਟਾਂ ਦੀਆਂ ਰਾਜਧਾਨੀਆਂ ਦੇ ਵਿੱਚ ਭੁਖ ਹੜਤਾਲ 100-100 ਆਦਮੀਆਂ ਦਾ ਜਥਾ ਰੈਗੂਲਰ ਭੁਖ ਹੜਤਾਲ ਕਰਦਾ ਜਾਏਗਾ ਰਾਜਧਾਨੀਆਂ 'ਚ ਬੈਠ ਕੇ ਉਹ ਉਹ ਬੰਦੇ ਬੰਦੇ ਨਹੀਂ ਹੋਏਗੀ ਉਹ ਰੁਕੇਗੇ ਨਹੀਂ ਔਰ ਚਲਦੇ ਰਹਿਣਗੇ ਇੱਥੇ 7 ਤਰੀਕ ਤੋਂ ਖਨੋਰੀ ਬਾਰਡਰ ਦੇ ਉੱਤੇ ਰੋਜ਼ਾਨਾ ਜਥੇ ਆਇਆ ਕਰਨਗੇ ਔਰ ਅਗਲੀ ਗੱਲ 7 ਤਰੀਕ ਨੂੰ ਹੀ ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਅੱਜ ਫੰਕਸ਼ਨ ਕਰਿਆ ਹੋਇਆ ਹੈ ਖਨੋਰੀ ਬਾਰਡਰ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਗੀ ਬਲਦੇਵ ਸਿੰਘ ਬਡਾਲਾ ਜੀ ਉਹ ਆ ਕੇ ਸੰਗਤਾਂ ਨੂੰ ਗੁਰਮਤ ਦੇ ਵਿਚਾਰਾਂ ਦੇ ਨਾਲ ਨਿਹਾਲ ਕਰਨਗੇ ਕਿਉਂਕਿ ਸਾਡਾ ਆਸਰਾ ਹੀ ਇੱਕ ਗੁਰੂ ਹੈ ਅਸੀਂ ਅੰਦੋਲਨ ਚਲਾ ਰਹੇ ਹਾਂ ਭਾਵੇਂ ਚਲਾ ਅਸੀਂ ਰਹੇ ਹਾਂ ਸਾਡਾ ਮੰਨਣਾ ਕਿ ਚਲਵਾ ਸਾਡੇ ਕੋਲੋਂ ਅਕਾਲ ਪੁਰਖ ਵਾਹਿਗੁਰੂ ਦੇ ਹੈ ਤਾਂ ਉਹਦੇ ਉਹਦੇ ਗੁਣगान ਇੱਥੇ ਸਾਡੀਆਂ ਸੰਗਤਾਂ ਦੇ ਵਿੱਚੋਂ ਕਰਨਗੇ ਔਰ ਇਲਾਕੇ ਦੀਆਂ ਸੰਗਤਾਂ ਨੂੰ ਵੀ ਅਸੀਂ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਵੀ ਅਪੀਲ ਕਰਾਂਗੇ ਕਿ ਸਾਰੇ ਦੇ ਸਾਰੇ ਇੱਥੇ ਮਤ ਸੰਗਤਾਂ ਪਹੁੰਚਣ ਔਰ ਉਸ ਦਿਨ ਗੁਰਮਤ ਦੇ ਵਿਚਾਰਾਂ ਨਾਲ ਆਪਣੇ ਆਪ ਨੂੰ ਨਿਹਾਲ ਕਰਨ ਸਰ ਛੋਟਾ ਜਿਹਾ ਕਮੈਂਟ ਕਿਸਾਨ ਬਿੱਲੀ ਕੁਛ ਸੰਭੂ ਤੋਂ ਕਰਨੀ ਖਨੌਰੀ ਤੋਂ ਨਹੀਂ ਕਰਨੀ ਨਹੀਂ ਇਹ ਆਲਰੇਡੀ ਬਣਿਆ ਹੋਇਆ ਸਾਡਾ ਪ੍ਰੋਗਰਾਮ ਕਿ ਦੇਖੋ ਜੇ ਸਿੱਖ ਖਨੌਰੀ ਤੋਂ ਵੀ ਕਰਾਂਗੇ ਤਾਂ ਫਿਰ ਅਗਰ ਇੱਥੋਂ ਅਸੀਂ ਮੋਰਚਾ ਕਮਜ਼ੋਰ ਕਰ ਲਿਆ ਤੇ ਸਰਕਾਰ ਕਿਸੇ ਵੇਲੇ ਵੀ ਪਹਿਲਾਂ ਦੀ ਤਰ੍ਹਾਂ 26 ਤਰੀਕ ਦੀ ਤਰ੍ਹਾਂ ਇਸ ਮੋਰਚੇ ਤੇ ਹਮਲਾ ਕਰਨ ਦੀ ਸੋਚ ਬਣਾ ਲੇ ਫਿਰ ਕੀ ਕਰ ਫਿਰ ਕੀ ਹੋਏਗਾ ਫਿਰ ਤਾਂ ਮੋਰਚੇ ਬਰਬਾਦ ਕਰ ਲਾਂਗੇ ਇਸ ਨੂੰ ਜ਼ਿਕਰ ਕਰ ਰਹੇ ਕਿ ਹਰਿਆਣਾ ਬਾਰਡਰ ਦੇ ਉੱਪਰ ਜਿਹੜੀ ਸਿਕਿਉਰਟੀ ਉਹ ਵਧਾਈ ਗਈ ਆ ਕਿਵੇਂ ਕਵੰਨੀ ਜੀ ਦੱਸ ਰਹੇ ਸੀ ਕਿ ਗੱਲ ਜਿਹੜੇ ਕੁਝ ਉਹਨਾਂ ਦੇ ਪੁਲਿਸ ਦੇ ਜਵਾਨ ਵੀ ਜਿਹੜੇ ਇੱਥੇ ਲਈ ਪਾਚਾ ਕਿਸ ਸਾਫ ਸਪਾਈ ਰੋਲ ਦੇ ਕੋਲ ਦੇਖੋ ਉਹ ਤਾਂ ਆਪਾਂ ਨੂੰ ਪਤਾ ਹੈ ਅਬ ਮਨੂ ਨੇ ਦੱਸਤਾ ਤੇ ਉਹਨਾਂ ਦੀ ਭਾਵਨਾ ਕੀ ਹੈ ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਸਾਫ਼ ਜਗ੍ਹਾ ਤੇ ਰੋਡ ਦੇ ਉੱਤੇ ਜਿਹੜਾ ਅਸੀਂ ਲੋਕਾਂ ਦੇ ਉੱਤੇ ਗੋਲਾ ਸਿੱਟਣਾ ਹੈ ਅਥਰੂ ਗੈਸ ਦਾ ਜ਼ਹਿਰੀਲਾ ਗੋਲਾ ਉਹ ਉੱਥੇ ਐਕਟਿਵ ਜ਼ਿਆਦਾ ਹੁੰਦਾ ਪ੍ਰਭਾਵੀ ਜ਼ਿਆਦਾ ਹੁੰਦਾ ਉਹਦੇ ਲਈ ਉਹਨਾਂ ਨੇ ਆਪਦਾ ਕੰਮ ਕੀਤਾ ਹੈ ਅਗਲੀ ਜਿਹੜੀ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ ਕਿ ਇੱਕ ਕੱਲ੍ਹ ਨਹੀਂ ਪਰਸੋਂ ਇੱਥੇ ਆਈਜੀ ਨੇ ਆਈਜੀ ਹਸਾਰਪਿੰਦੇ ਮੇਰੇ ਕੱਲ ਆਈਜੀ ਹਸਾਰ ਨੇ ਇੱਥੇ ਲਗਭਗ 30 ਪਿੰਡਾਂ ਨੇ ਸਰਪੰਚਾਂ ਦੀ ਮੀਟਿੰਗ ਕੀਤੀ ਹੈ ਜੀ ਦੇ ਵਿੱਚ ਇਹ ਕਿਹਾ ਕਿ ਅਗਰ ਅੰਦੋਲਨਕਾਰੀ ਅੱਗੇ ਜਾਂਦੇ ਨੇ ਤਾਂ ਇਹਨਾਂ ਦਾ ਵਿਰੋਧ ਕਰੋ ਇਹਨਾਂ ਦਾ ਸਾਥ ਨਾ ਦਿਓ ਲੇਕਿਨ ਲੋਕਾਂ ਨੇ ਉਹਨਾਂ ਦੀ ਗੱਲ ਦਾ ਅਸਰ ਨਹੀਂ ਕੀਤਾ ਲੋਕਾਂ ਨੇ ਸਾਡੇ ਕੋਲ ਆ ਕੇ ਸਾਰੀ ਗੱਲਬਾਤ ਉਹ ਮੈਸੇਜ ਸਾਨੂੰ ਕਨਵੇ ਕੀਤਾ ਕਿ ਇਹ ਪ੍ਰਸ਼ਾਸਨ ਆ ਕਰ ਰਿਹਾ ਹੈ ਜੀ ਥੈਂਕ ਯੂ ਪ੍ਰੌਪਰਟੀ ਬੇਚਣੇ ਅਤੇ ਖੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ